ਹਾਂਜੀ ਦੋਸਤੋ, ਸਭ ਨੂੰ ਪਤਾ cricket ਫੈਨਸ ਨੂੰ ਕਿ Asia cup ਦੋ ਹਜ਼ਾਰ ਪੱਚੀ ਆ ਰਿਹਾ, ਜੋ ਯੂ ਏ ਈ ਦੇ ਵਿੱਚ ਖੇਡਿਆ ਜਾਵੇਗਾ। ਆਪਣੇ ਏਸ਼ੀਆ ਦੀਆਂ ਸਾਰੀਆਂ ਟੀਮਾਂ ਬੰਗਲਾਦੇਸ਼, ਸ਼੍ਰੀਲੰਕਾ, ਓਮਾਨ, ਅਫਗਾਨਿਸਤਾਨ, ਪਾਕਿਸਤਾਨ ਸਾਰੇ ਖੇਡਣਗੇ। ਪਾਕਿਸਤਾਨ ਦੇ ਨਾਲ ਮੈਚ ਹੋਵੇਗਾ, ਬੜਾ ਇੰਟਰਸਟਿੰਗ ਹੋਵੇਗਾ। ਤੇ ਬਟ ਪਾਕਿਸਤਾਨ ਵੱਲੋਂ ਖਬਰ ਆ ਰਹੀ ਆ, ਦੀ ਲੈਜੈਂਡ, ਜਿਹਦਾ ਏ ਵੀ ਕ੍ਰਿਕ ਇਨਫੋ ਵਾਲਾ ਕਹਿੰਦਾ ਹੁੰਦਾ, ਬਾਬਰੀ ਬਾਬਰੀ ਮੇਰੀ ਬੱਬਰੋ, ਸੌਰੀ ਬੱਬਰੋ ਬੱਬਰੋ ਨੂੰ ਟੀਮ 'ਚ ਨਹੀਂ ਰੱਖਿਆ ਗਿਆ। ਤੇ ਦੂਸਰਾ ਉਹਨਾਂ ਦਾ ਸਭ ਤੋਂ ਫੇਮਸ ਬੈਟਸਮੈਨ ਵਾਈਟ ਲਿਪਸਟਿਕ, ਜਾਣਦੇ ਹੀ ਆ ਤੁਸੀਂ, momentum is the momentum momentum and then momentum take is this side, the second side, ਤਾਂ ਮੋਮੈਂਟਮ ਵੀ ਟੀਮ ਦੇ ਵਿੱਚ ਨਹੀਂ ਰੱਖਿਆ ਗਿਆ। ਇੰਡੀਅਨ ਟੀਮ ਅਨਾਉਂਸ ਨਹੀਂ, ਬਟ ਇੰਡੀਅਨ ਟੀਮ ਤੇ ਕੰਪੀਟੀਸ਼ਨ ਬਹੁਤ ਆ। ਮੇਰੀ ਇਲੈਵਨ ਚ ਅਭਿਸ਼ੇਕ ਓਪਨਰ ਹੋਣਾ ਚਾਹੀਦਾ, ਰਾਹੁਲ ਸ਼੍ਰੇਯਸ ਹੋਣਾ ਚਾਹੀਦਾ, ਅਰਸ਼ਦੀਪ ਹੋਣਾ ਚਾਹੀਦਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ। ਗਿੱਲ ਸਾਹਿਬ ਵੀ ਡਿਜ਼ਰਵ ਕਰਦੇ ਆ, ਜੈਸਵਾਲ ਵੀ ਡਿਜ਼ਰਵ ਕਰਦਾ। ਦੇਖਦੇ ਆ ਕਿੱਦਾਂ ਦੀ ਇਹ ਸੀਰੀਜ਼ ਜਾਂਦੀ ਹੈ ਤੇ ਪਾਕਿਸਤਾਨ ਕਿਵੇਂ ਨਵੇਂ ਯੰਗ ਮੁੰਡੇ ਮੁਕਾਬਲਾ ਕਰਦੇ ਆ। ਅਫਗਾਨਿਸਤਾਨ ਨਾਲ ਵੀ ਮੈਨੂੰ ਮੈਚ ਦੇਖੇ ਨੂੰ ਕਾਫੀ ਟਾਈਮ ਹੋ ਗਿਆ, but I want to see their performance. ਸਾਰੇ cricket ਫੈਨਸ ਲਈ ਇੱਕ ਬਹੁਤ ਵਧੀਆ ਟੂਰਨਾਮੈਂਟ, ਇੰਟਰਸਟਿੰਗ ਤੇ ਐਂਟਰਟੇਨਿੰਗ ਟੂਰਨਾਮੈਂਟ ਹੋਵੇਗਾ।